ਕੀ ਤੁਸੀਂ ਕਦੀ ਸੋਚਿਆ ਹੈ ਕਿ ਜਦੋਂ ਤੁਸੀਂ ਆਪਣੇ ਮੋਬਾਈਲ ਤੋਂ ਹੈਲੋ ਜਾਂ ਵਾਹਿਗੁਰੂ ਜਾਂ ਕੁਝ ਵੀ ਲਿਖ ਕੇ ਸੈਂਡ ਕਰਦੇ ਹੋ, ਤਾਂ ਉਹ ਸੁਨੇਹਾ ਸਾਡੇ ਸਨੇਹੀਆਂ ਤੱਕ, ਭਾਵੇਂ ਉਹ ਅਮਰੀਕਾ ਬੈਠੇ ਨੇ, ਭਾਵੇਂ ਪੰਜਾਬ 'ਚ, ਭਾਵੇਂ ਕਿੱਥੇ ਵੀ ਬੈਠੇ ਨੇ, ਉਸ ਤੱਕ ਇੰਨੀ ਜਲਦੀ ਕਿੱਦਾਂ ਪਹੁੰਚ ਜਾਂਦਾ ਹੈ? ਇੰਨੀ ਸਪੀਡ ਕਿਸ ਵਿੱਚ ਹੈ? ਜਾਂ ਫਿਰ ਇਹ ਜਾਦੂ ਹੈ? ਮੇਰੀ ਨਜ਼ਰ ਵਿੱਚ ਤਾਂ ਇਹ ਇੱਕ ਜਾਦੂ ਹੀ ਹੈ ਅਤੇ ਉਸ ਜਾਦੂ ਨੂੰ ਚਲਾਉਣ ਵਾਲੇ ਦਾ ਨਾਮ ਹੈ ਸਰਦਾਰ ਨਰਿੰਦਰ ਸਿੰਘ ਕਪਾਨੀ। ਬਚਪਨ ਵਿੱਚ ਨਰਿੰਦਰ ਸਿੰਘ ਜੀ ਦੇ ਪਿਤਾ ਜੀ ਨੇ ਉਹਨਾਂ ਨੂੰ ਇੱਕ ਕੈਮਰਾ ਦਿੱਤਾ ਸੀ, ਜੋ ਕਿ ਕੋਡਕ ਕੈਮਰਾ ਸੀ। ਉਸ ਕੈਮਰੇ ਨੂੰ ਵੇਖ ਕੇ ਉਹ ਸੋਚਦਾ ਹੈ ਕਿ ਇਹ ਕੈਮਰਾ ਫੋਟੋ ਕਿੰਜ ਤਿਆਰ ਕਰ ਲੈਂਦਾ ਹੈ। ਇਸ ਫੋਟੋ ਤੋਂ ਹੀ ਸਾਰੀ ਕਹਾਣੀ ਸ਼ੁਰੂ ਹੋਈ, ਜੋ ਕਿ ਅੱਗੇ ਜਾ ਕੇ ਇੱਕ ਵੱਡੀ ਕ੍ਰਾਂਤੀਕਾਰੀ ਖੋਜ ਬਣੀ। ਇਹ ਫੋਟੋ ਕਿਵੇਂ ਨੈਟ ਰਾਹੀਂ ਇੱਕ ਥਾਂ ਤੋਂ ਦੂਜੇ ਥਾਂ ਤੇ ਪਹੁੰਚਦੀ ਹੈ, ਪਹਿਲਾਂ ਤਾਂ ਇਸ ਤੇ ਖੋਜ ਕੀਤੀ। ਫਿਰ ਉਸ ਤੋਂ ਬਾਅਦ ਜਦ ਪਤਾ ਲੱਗਾ ਕਿ ਇਸ ਦਾ ਰਾਜ ਕੀ ਹੈ, ਤਾਂ ਇਸ ਤੋਂ ਬਾਅਦ ਇਹਨਾਂ ਨੇ ਇੱਕ ਆਪਣੀ ਖੋਜ ਕੀਤੀ। ਉਹ ਕੀ ਸੀ, ਉਹ ਮੈਂ ਤੁਹਾਨੂੰ ਸੰਖੇਪ ਵਿੱਚ ਦੱਸਦਾ। ਪਹਿਲਾਂ ਜਦ ਲੋਕ ਇੰਟਰਨੈਟ ਚਲਾਉਂਦੇ ਸਨ ਜਾਂ ਕੋਈ ਤਸਵੀਰ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਂਦੇ ਸਨ, ਤਾਂ ਉਸ ਵੇਲੇ ਤਾਂਬੇ ਦੀ ਤਾਰ ਯਾਨੀ ਕਾਪਰ ਦਾ ਇਸਤੇਮਾਲ ਕੀਤਾ ਜਾਂਦਾ ਸੀ ਤੇ ਉਸ ਵੇਲੇ ਜਦੋਂ ਤਸਵੀਰ ਨੂੰ ਅਪਲੋਡ ਕਰਨਾ ਜਾਂ ਡਾਊਨਲੋਡ ਕਰਨ ਦੀ ਸਪੀਡ ਬਹੁਤ ਹੀ ਮੱਧਮ ਹੁੰਦੀ ਸੀ। ਪਰ ਸਰਦਾਰ ਨਰਿੰਦਰ ਸਿੰਘ ਜੀ ਨੇ ਇੱਕ ਐਸੀ ਖੋਜ ਕੀਤੀ ਜਿਸ ਨੇ ਦੁਨੀਆ ਹੀ ਬਦਲ ਦਿੱਤੀ। ਉਹਨਾਂ ਨੇ ਉਸੇ ਹੀ ਤਸਵੀਰ ਨੂੰ ਇੱਕ ਸ਼ੀਸ਼ੇ ਦੇ ਰਾਹੀਂ ਰੋਸ਼ਨੀ ਦੀ ਮਦਦ ਨਾਲ ਦੂਸਰੀ ਜਗ੍ਹਾ ਭੇਜਿਆ। ਇਸ ਉੱਤੇ ਉਹਨਾਂ ਨੇ ਬੜੇ ਹੀ ਸਾਰੇ ਲੇਖ ਲਿਖੇ ਤੇ ਕਿਤਾਬਾਂ ਵੀ ਲਿਖੀਆਂ। ਸੋ ਜਿਵੇਂ ਸੂਰਜ ਦੀ ਰੋਸ਼ਨੀ ਦੀ ਸਪੀਡ ਜਾਂ ਚਾਲ ਜਾਂ ਤੋਰ, ਉਹ ਬਹੁਤ ਹੀ ਤੇਜ਼ ਹੈ, ਇੱਕ ਸੈਕਿੰਡ 'ਚ ਕਿਤੇ ਤੋਂ ਕਿਤੇ ਪਹੁੰਚ ਜਾਂਦੀ ਹੈ, ਬਸ ਉਸੇ ਹੀ ਤਰੀਕੇ ਨੂੰ ਸਰਦਾਰ ਨਰਿੰਦਰ ਸਿੰਘ ਜੀ ਨੇ ਇੱਕ ਨਵਾਂ ਰੂਪ ਦਿੱਤਾ ਅਤੇ ਤਸਵੀਰ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣ ਲਈ, ਭਾਵ ਡਾਟਾ ਟ੍ਰਾਂਸਫਰ ਕਰਨ ਲਈ ਰੋਸ਼ਨੀ ਦਾ ਇਸਤੇਮਾਲ ਕੀਤਾ ਅਤੇ ਉਸ ਨੂੰ ਨਾਮ ਦਿੱਤਾ ਫਾਈਬਰ ਆਪਟੀਕਲ। ਇਸ ਤੋਂ ਪਹਿਲਾਂ ਕੋਈ ਨਹੀਂ ਸੀ ਜਾਣਦਾ ਕਿ ਇਹ ਕਿਸ ਸ਼ੈ ਦਾ ਨਾਮ ਹੈ। ਇਹ ਨਾਮ ਸਰਦਾਰ ਨਰਿੰਦਰ ਸਿੰਘ ਜੀ ਦੀ ਦੇਣ ਹੈ। ਇਸੇ ਲਈ ਹੀ ਦੁਨੀਆ ਇਹਨਾਂ ਨੂੰ the father of fibre optics ਕਹਿੰਦੇ ਹਨ, ਕਿਉਂਕਿ ਇਹ ਉਹਨਾਂ ਦੇ ਜਨਮਦਾਤੇ ਹਨ। ਪਹਿਲਾਂ ਨੈਟ ਚਲਾਉਣ ਲਈ ਕਾਪਰ ਦਾ ਪ੍ਰਯੋਗ ਹੁੰਦਾ ਸੀ, ਭਾਵ ਇਲੈਕਟ੍ਰੋਨ ਰਾਹੀਂ ਨੈਟ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਾਉਣਾ। ਜਿਸ ਤਰ੍ਹਾਂ ਕਿ ਅਸੀਂ ਹਰ ਪਾਸੇ ਦੇਖਦੇ ਹਾਂ ਇਹ ਤਾਰਾਂ, ਸਾਡੇ ਘਰ ਵਿੱਚ ਪਹਿਲਾਂ ਇਹ ਤਾਂਬੇ ਦੀ ਤਾਰ ਵਾਲੇ ਟੈਲੀਫੋਨ ਨਜ਼ਰ ਆਉਂਦੇ ਸਨ, ਪਰ ਜਦ ਇਸ ਨੂੰ ਇਸ ਕਾਪਰ ਨੂੰ, ਇਸ ਤਾਰ ਨੂੰ ਦੂਰ ਤੱਕ ਪਹੁੰਚਾਇਆ ਜਾਂਦਾ ਸੀ, ਤਾਂ ਇਸ ਦੀ ਸਪੀਡ ਜੋ ਹੈ ਘਟ ਜਾਂਦੀ ਸੀ। ਪਰ ਸਰਦਾਰ ਨਰਿੰਦਰ ਸਿੰਘ ਜੀ ਦੀ ਖੋਜ ਤੋਂ ਬਾਅਦ, ਯਾਨੀ ਫਾਈਬਰ ਆਉਣ ਤੋਂ ਬਾਅਦ, ਉਹੀ ਡਾਟਾ ਹੁਣ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਬੜੀ ਹੀ ਤੇਜ਼ੀ ਨਾਲ ਪਹੁੰਚਦਾ ਹੈ ਤੇ ਉਸ ਦੀ ਸਪੀਡ ਵੀ ਘੱਟ ਨਹੀਂ ਹੁੰਦੀ, ਕਿਉਂਕਿ ਉਸ ਦੀ ਸਪੀਡ ਦੋ ਲੱਖ ਕਿਲੋਮੀਟਰ ਪਰ ਸੈਕਿੰਡ ਹੈ। ਅਮਰੀਕਾ ਤੋਂ ਇੰਡੀਆ ਦੀ ਦੂਰੀ ਸਿਰਫ ਤੇਰਾਂ ਤੋਂ ਚੌਦਾਂ ਹਜ਼ਾਰ ਕਿਲੋਮੀਟਰ, ਪਰ ਫਾਈਬਰ ਆਪਟਿਕਸ ਇੱਕ ਸੈਕਿੰਡ ਵਿੱਚ ਤੁਹਾਡੀ ਤਸਵੀਰ ਨੂੰ ਜਾਂ ਤੁਹਾਡਾ ਡਾਟਾ ਨੂੰ ਪੂਰੀ ਧਰਤੀ ਦਾ ਚੱਕਰ ਲਾ ਕੇ ਤੁਹਾਡੇ ਕੋਲ ਪਹੁੰਚਾ ਦਿੰਦਾ ਹੈ, ਉਹ ਵੀ ਇੱਕ ਸੈਕਿੰਡ 'ਚ। ਇਹ ਦੇਣ ਸੀ ਸਰਦਾਰ ਨਰਿੰਦਰ ਸਿੰਘ ਕਪਾਨੀ ਜੀ ਦੀ।
ਇਹ ਟੈਕਨੋਲੋਜੀ ਸਿਰਫ ਇੰਟਰਨੈਟ ਲਈ ਹੀ ਨਹੀਂ, ਬਲਕਿ ਡਾਕਟਰੀ ਖੇਤਰ ਵਿੱਚ ਵੀ ਵਰਤੀ ਜਾਂਦੀ ਹੈ। ਤੁਸੀਂ ਅੱਜਕੱਲ੍ਹ ਵੇਖਿਆ ਹੋਵੇਗਾ ਕਿ ਨਵੀਂ ਤਕਨੀਕ ਹੈ ਕਿ ਪੇਟ ਜਾਂ ਸਰੀਰ ਦੇ ਕਿਸੇ ਹਿੱਸੇ ਅੰਦਰ ਕੋਈ ਬਿਮਾਰੀ ਹੈ ਤਾਂ ਡਾਕਟਰ ਉੱਥੇ ਇੱਕ ਨਲੀ ਰਾਹੀਂ ਕੈਮਰਾ ਪਾ ਕੇ ਚੈੱਕ ਕਰਦੇ ਹਨ ਕਿ ਬਿਮਾਰੀ ਕਿੱਥੇ ਹੈ, ਇਸ ਨੂੰ ਕਿੰਜ ਠੀਕ ਕਰਨਾ ਹੈ। ਇਹ ਤਕਨੀਕ ਵੀ ਫਾਈਬਰ ਆਪਟਿਕਸ ਦੀ ਹੀ ਦੇਣ ਹੈ। ਸੋ ਇਹ ਸਨ ਇਹਨਾਂ ਦੀਆਂ ਖੋਜਾਂ। ਇਹ ਸਿਰਫ ਵਿਗਿਆਨ ਦੇ ਖੇਤਰ ਵਿੱਚ ਹੀ ਨਹੀਂ, ਬਲਕਿ ਧਾਰਮਿਕ ਖੇਤਰ ਵਿੱਚ ਹੀ ਇਹਨਾਂ ਨੇ ਇੱਕ ਸੰਸਥਾ ਦੀ ਖੋਜ ਕੀਤੀ, ਜਿਸ ਦਾ ਨਾਮ ਹੈ ਸਿੱਖ ਫਾਊਂਡੇਸ਼ਨ, ਜਿਸ ਨੂੰ ਉੱਨੀ ਸੌ ਸਤਾਹਠ ਵਿੱਚ ਸ਼ੁਰੂ ਕੀਤਾ। ਇਸ ਵਿੱਚ ਸਿੱਖ ਪੰਥ ਨਾਲ ਜੁੜੀਆਂ ਪੁਰਾਤਨ ਵਸਤਾਂ ਨੂੰ ਅਤੇ ਉਹਨਾਂ ਦੇ ਇਤਿਹਾਸ ਨੂੰ ਜਿਉਂਦਾ ਰੱਖਿਆ ਜਾਂਦਾ ਹੈ। ਸੋ ਹੁਣ ਗੱਲ ਕਰਦੇ ਹਾਂ ਉਹਨਾਂ ਦੇ ਜੀਵਨ ਦੀ ਸੰਖੇਪ ਜੀ। ਉਹਨਾਂ ਦਾ ਜਨਮ ਜੋ ਹੈ ਮੋਗੇ ਵਿੱਚ ਇਕੱਤੀ ਅਕਤੂਬਰ ਉੱਨੀ ਸੌ ਛੱਬੀ ਨੂੰ ਹੋਇਆ। ਬਚਪਨ ਮੋਗੇ ਵਿੱਚ ਗੁਜ਼ਾਰ ਕੇ ਉਹ ਦੇਹਰਾਦੂਨ ਚਲੇ ਗਏ। ਉੱਥੇ ਉਹਨਾਂ ਦੇ ਪਿਤਾ ਨੇ ਗੁਰੂ ਨਾਨਕ ਪ੍ਰਾਇਮਰੀ ਸਕੂਲ ਸ਼ੁਰੂ ਕੀਤਾ, ਜੋ ਬਾਅਦ ਵਿੱਚ ਗੁਰੂ ਨਾਨਕ ਪਬਲਿਕ ਸਕੂਲ ਬਣਿਆ। ਇਸੇ ਨਾਮ ਨਾਲ ਬਾਅਦ ਵਿੱਚ ਦੋ ਕਾਲਜ ਬਣੇ, ਇੱਕ ਮੁੰਡਿਆਂ ਦਾ, ਇੱਕ ਕੁੜੀਆਂ ਦਾ। ਉਹਨਾਂ ਦੇ ਪਿਤਾ ਨੇ ਬਿਨਾਂ ਕੋਈ ਪੈਸਾ ਲਏ ਇਹਨਾਂ ਸੰਸਥਾਵਾਂ ਦੀ ਸਥਾਪਨਾ ਤੇ ਪ੍ਰਬੰਧ ਚੁਰਾਨਵੇਂ ਸਾਲ ਦੀ ਉਮਰ ਤੱਕ ਕੀਤੇ ਤੇ ਇੰਜ ਮਿਹਨਤ, ਉੱਦਮ, ਸੇਵਾ ਤੇ ਸਿੱਖ ਸਿਧਾਂਤਾਂ ਨਾਲ ਪ੍ਰਤੀਬੱਧਤਾ ਨਰਿੰਦਰ ਸਿੰਘ ਨੂੰ ਵਿਰਸੇ ਵਿੱਚ ਮਿਲੀ। ਉਹਨਾਂ ਨੇ ਆਗਰਾ ਯੂਨੀਵਰਸਿਟੀ ਤੋਂ ਬੀ ਐਸ ਸੀ ਕੀਤੀ, ਫਿਰ ਇੰਪੀਰੀਅਲ ਕਾਲਜ ਲੰਡਨ ਚਲੇ ਗਏ ਅਤੇ ਉੱਥੇ ਉਹਨਾਂ ਨੇ ਪੜ੍ਹਾਈ ਵੀ ਕੀਤੀ ਅਤੇ ਉਹ ਬਚਪਨ ਤੋਂ ਤਸਵੀਰ ਵਾਲੀ ਗੱਲ ਦੀ ਖੋਜ ਵੀ ਉਸਨੇ ਉੱਥੇ ਹੀ ਕੀਤੀ ਅਤੇ ਉਸੇ ਹੀ ਤਸਵੀਰ ਨੇ ਉਹਨਾਂ ਕੋਲ ਹੋਰ ਵੀ ਬੜੀਆਂ ਸਾਰੀਆਂ ਖੋਜਾਂ ਕਰਵਾਈਆਂ। ਉਹਨਾਂ ਨੇ ਆਪਣੇ ਨਾਮ ਤੇ ਕਈ ਪੇਟੈਂਟ ਵੀ ਕਰਵਾਏ। ਜੇ ਹੋਰ ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਉੱਨੀ ਸੌ ਸੱਠ ਵਿੱਚ ਉਹਨਾਂ ਨੇ ਐਪਟਿਕਸ ਟੈਕਨੋਲੋਜੀ ਇਨਕਰਪੋਰੇਟਡ ਸਥਾਪਿਤ ਕੀਤਾ। ਫਿਰ ਉੱਨੀ ਸੌ ਤਿਹੱਤਰ ਵਿੱਚ ਵੀ ਕੰਪਨੀ ਸਥਾਪਿਤ ਕੀਤੀ ਅਤੇ ਜੇ ਇਨਾਮਾਂ ਦੀ ਗੱਲ ਕਰੀਏ ਤਾਂ ਉੱਨੀ ਸੌ ਨੜਿਨਵੇਂ ਵਿੱਚ ਫਾਰਚੂਨ ਮੈਗਜ਼ੀਨ ਨੇ ਬੀਤੀ ਸਦੀ ਦੇ ਸੱਤ ਮਹਾਨਾਇਕ ਉਦਯੋਗਪਤੀਆਂ ਵਿੱਚ ਉਹਨਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਨੂੰ ਅਨਸੰਗ ਹੀਰੋ ਵੀ ਕਿਹਾ ਜਾਂਦਾ। ਉੱਨੀ ਸੌ ਅਠਾਨਵੇਂ ਵਿੱਚ Pan Asian American Chamber of Commerce ਨੇ ਉਹਨਾਂ ਨੂੰ ਐਕਸਲੈਂਸ ਅਵਾਰਡ ਵੀ ਦਿੱਤਾ। ਦੋ ਹਜ਼ਾਰ ਚਾਰ ਵਿੱਚ ਭਾਰਤ ਸਰਕਾਰ ਨੇ ਪ੍ਰਵਾਸੀ ਭਾਰਤ ਸਨਮਾਨ ਵੀ ਦਿੱਤਾ। ਸਰਦਾਰ ਨਰਿੰਦਰ ਸਿੰਘ ਕਪਾਨੀ ਜੀ ਦਾ ਬੇਟਾ ਵੀ ਰਜਿੰਦਰ ਸਿੰਘ ਟੈਕਨੋਲੋਜੀ ਦੇ ਖੇਤਰ ਵਿੱਚ ਉੱਚੇ ਅਹੁਦੇ ਤੇ ਹੈ। ਉਹਨਾਂ ਦੀ ਬੇਟੀ ਕਿਰਨ ਕੌਰ ਵਕਾਲਤ ਦੀ ਪੜ੍ਹਾਈ ਕਰਨ ਉਪਰੰਤ ਅਟਾਰਨੀ ਅਤੇ ਫਿਲਮਸਾਜ਼ ਵਜੋਂ ਸਰਗਰਮ ਹੈ। ਉਹਨਾਂ ਦੀ ਅਗਲੇਰੀ ਪੀੜ੍ਹੀ ਦੇ ਚਾਰ ਬੱਚੇ ਯੂਨੀਵਰਸਿਟੀਆਂ ਵਿੱਚ ਉੱਚ ਸਿੱਖਿਆ ਲਈ ਸਰਗਰਮ ਹਨ। ਅੱਜ ਵੀ ਸਰਦਾਰ ਨਰਿੰਦਰ ਸਿੰਘ ਕਪਾਨੀ ਵਿੱਚ ਜਵਾਨਾਂ ਵਾਲਾ ਦਮਖਮ ਹੈ, ਭਾਵੇਂ ਕਿ ਉਹਨਾਂ ਦੀ ਉਮਰ ਚੁਰਾਨਵੇਂ ਸਾਲ ਦੀ ਹੋ ਚੁੱਕੀ ਹੈ। ਸੋ ਅੰਤ ਵਿੱਚ ਮੈਂ ਉਹਨਾਂ ਵੱਲੋਂ ਕੀਤੀ ਖੋਜ ਤੇ ਸਾਰੇ ਪੰਜਾਬੀਆਂ ਨੂੰ ਵਧਾਈ ਵੀ ਦਿੰਦਾ ਹਾਂ। ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਵਾਂਗ ਹੋਰ ਵੀ ਸਾਡੇ ਵੀਰ ਭੈਣ ਇਸ ਖੇਤਰ ਵਿੱਚ ਆਉਣਗੇ ਤੇ ਮੱਲਾਂ ਮਾਰਨਗੇ ਅਤੇ ਆਪਣਾ ਨਾਮ ਤੇ ਨਾਲ ਦੇ ਨਾਲ ਪੰਜਾਬ ਤੇ ਸਿੱਖੀ ਦੀ ਆਨ ਸ਼ਾਨ ਨੂੰ ਵੀ ਉੱਚਾ ਚੁੱਕਣਗੇ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।